ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਤੋਂ ਹੀ ਕਹਿੰਦੀ ਆ ਰਹੀ ਹੈ ਕਿ ਅਸੀਂ ਪੰਜਾਬ ਨੂੰ ਬਹੁਤ ਵਧੀਆ ਬਣਾ ਦੇਵਾਂਗੇ, ਸੋਨੇ ਦੀ ਚਿੜੀ ਅਸੀਂ ਪੰਜਾਬ ਨੂੰ ਬਣਾ ਦਾਂਗੇ। ਤਾਂ ਹੁਣ ਆਹ 3 ਸਾਲਾਂ ਦੇ ਵਿੱਚ ਜਿਹੜੇ ਹਾਲਾਤ ਆ ਦੇਖ ਚੁੱਕੇ ਨੇ, ਬਦਲਾਅ ਵੀ ਦੇਖ ਚੁੱਕੇ ਨੇ। ਭਗਵੰਤ ਮਾਨ ਦੇ ਜੋ ਵੋਟਾਂ ਤੋਂ ਪਹਿਲਾਂ ਚਿਹਰੇ ਸੀ ਉਹਨਾਂ ਦੇ ਅਲੱਗ-ਅਲੱਗ, ਜਿਹੜੇ ਉਹਨਾਂ ਦੇ ਐਮਐਲਏ ਨਾਲ ਸੀ, ਜਿਹੜੇ ਜਾ ਕੇ ਚੋਣ ਪ੍ਰਚਾਰ ਕਰਦੇ ਸੀ, ਜਿਹੜੇ ਚਿਹਰੇ ਸੀ ਤੇ ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਸੀ, ਉਹ ਹੁਣ ਲੋਕ ਦੇਖ ਰਹੇ ਆ ਕਿੰਨਾ ਕੁ ਪੂਰਾ ਕਰਦੇ ਆ। ਜੇਕਰ ਗੱਲ ਕਰੀਏ ਹਲਕਾ ਵਿਧਾਇਕ balkarsidhu ਦੀ, ਤਾਂ ਖਬਰਾਂ ਲੱਗ ਜਾਂਦੀਆਂ ਅਖਬਾਰ ਦੇ ਵਿੱਚ। ਖਬਰਾਂ ਕਿਹਨਾਂ ਦੀ ਲੱਗਦੀਆਂ? ਆਪਣੇ ਹੀ ਵਰਕਰਾਂ ਦੀਆਂ, ਆਪਣੇ ਹੀ ਵਰਕਰਾਂ ਨਾਲ ਜਿਹੜੀ ਮੀਟਿੰਗ ਰੱਖੀ ਜਾਂਦੀ ਹੈ ਤੇ ਉਹਨੂੰ ਰੂਪਰੇਖਾ ਕੀ ਦਿੱਤੀ ਜਾਂਦੀ ਹੈ ਕਿ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਹਲਕਾ ਵਿਧਾਇਕ ਨੇ ਤੇ ਟਾਈਮ ਤੇ ਹੀ ਨਾਲ ਦੀ ਨਾਲ ਹੀ ਉਹ ਸਮੱਸਿਆ ਦਾ ਹੱਲ ਵੀ ਕਰ ਦਿੱਤਾ। ਇਹ ਖਬਰਾਂ ਫਿਰ ਲੱਗ ਜਾਂਦੀਆਂ ਤੇ ਲੋਕਾਂ ਨੂੰ ਲੱਗਦਾ ਕਿ ਬਹੁਤ ਸਾਰੇ ਕੰਮ balkarsidhu ਕਰ ਰਿਹਾ, ਪਰ ਲੋਕ ਭਲੀ ਭਾਂਤੀ ਚੰਗੀ ਤਰ੍ਹਾਂ ਜਾਣੂ ਨੇ ਕਿ ਹਲਕਾ ਵਿਧਾਇਕ ਨੇ ਜਦੋਂ ਦੀ ਸਰਕਾਰ ਬਣੀ ਆ ਕਿੰਨਾ ਕੁ ਕੰਮ ਰਾਮਪੁਰਾ ਦੇ ਲਈ ਕੀਤਾ, ਮਹਾਰਾਜ ਦੇ ਲਈ ਕੀਤਾ, ਜਾਂ ਹਲਕਾ ਰਾਮਪੁਰਾ ਦੇ ਵਿੱਚ ਜਿੰਨੇ ਪਿੰਡ ਆਉਂਦੇ ਨੇ ਕਿ ਕਿੰਨਾ ਕੁ ਪਿੰਡਾਂ ਦਾ ਕੰਮ ਆ ਜਿਹੜਾ balkarsidhu ਨੇ ਕੀਤਾ। ਪਰ ਰੂਪਰੇਖਾ ਜਿਹੜੀ ਹੋਰ ਦੇ ਦੇਣੀ। ਤੇ ਉਹ ਜਿਹੜੀ ਇਹਨਾਂ ਦੀ ਮੀਟਿੰਗ ਹੁੰਦੀ ਹੈ, ਉਹ ਕਿਸ ਗੱਲ ਦੀ ਹੁੰਦੀ ਹੈ ਕਿ ਜਿਹੜੇ ਜਿੰਨੇ ਆਪਦੇ ਵਰਕਰ ਨੇ ਇਹਨਾਂ ਦੇ, ਜਿਨ੍ਹਾਂ ਨੂੰ ਪਤਾ ਜਿਹੜੀਆਂ ਖੁੱਡਾਂ ਨੇ, ਜਿਹੜੇ ਟੋਏ, ਉਹ ਕਿੱਥੇ ਕਿੱਥੇ ਪੱਟੇ ਵੇ ਆ, ਕਿੰਨੀ ਕਿੰਨੀ ਡੂੰਘਾਈ ਤੱਕ ਉਹਨੂੰ ਹੋਰ ਲੈ ਕੇ ਜਾਣਾ। ਕਿ 27 ਦੇ ਵਿੱਚ ਤਾਂ ਪਤਾ ਕਿ ਮੌਕਾ ਲੋਕਾਂ ਨੇ ਦੇਣਾ ਹੀ ਨਹੀਂ ਦੁਬਾਰਾ, ਕਿ ਉਹ ਡੂੰਘਾ ਜਿਹੜਾ ਟੋਆ ਪੁੱਟ ਰਹੇ ਆ ਹੋਰ ਪੁੱਟ ਲਈਏ, ਕਿ ਆਉਣ ਵਾਲੇ ਬਹੁਤ ਸਾਰੇ ਸਾਲ ਆ ਜਿਹੜੇ ਆਪਣੇ ਉਹ ਸੌਖੇ ਲੰਘ ਜਾਣ। ਇਸ ਹਿਸਾਬ ਦੀ ਇਹ ਮੀਟਿੰਗ ਰੱਖੀ ਜਾਂਦੀ ਹੈ ਤੇ ਰੂਪਰੇਖਾ ਹੋਰ ਦਿੱਤੀ ਜਾਂਦੀ ਹੈ। ਫੋਟੋ ਵੀ ਧਿਆਨ ਨਾਲ ਦੇਖ ਸਕਦੇ ਹੋ ਤੁਸੀਂ ਕਿ ਅਖਬਾਰ ਦੇ ਵਿੱਚ ਇਹ ਲੱਗ ਜਾਂਦੀ ਹੈ ਕਿ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ, ਟਾਈਮ ਤੇ ਹੀ ਹੱਲ ਕੀਤਾ। ਜਿਸ ਦਿਨ ਸਹੀ ਜਾ ਕੇ ਲੋਕਾਂ ਦੇ ਨਾਲ ਵਿਚਰਨਗੇ, ਬੈਠਣਗੇ, ਉਹਨਾਂ ਦੀਆਂ ਸਮੱਸਿਆਵਾਂ ਸੁਣਨਗੇ, ਫਿਰ ਪਤਾ ਲੱਗੂ। ਕਿਉਂਕਿ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਸੁਣਨੀਆਂ ਹੁੰਦੀਆਂ, ਉਹ ਵੋਟਾਂ ਦੌਰਾਨ ਹੀ ਸੁਣਨੀਆਂ ਹੁੰਦੀਆਂ। ਜਦੋਂ ਪਤਾ ਵੋਟਾਂ 'ਚ ਰਹਿ ਗਿਆ ਸਾਲ ਤੇ ਭੱਜ ਲਈਏ, ਲੋਕਾਂ ਦੇ ਨਾਲ ਫਿਰ ਦੁਬਾਰਾ ਜੁੜ ਜਾਈਏ, ਉਹਨਾਂ ਦੀਆਂ ਸਮੱਸਿਆਵਾਂ ਸੁਣ ਲਈਏ, ਫਿਰ ਕਹਿ ਦਈਏ ਸਾਨੂੰ ਇੱਕ ਮੌਕਾ ਹੋਰ ਦੇ ਦਿਓ, ਅਸੀਂ ਹੋਰ ਕੰਮ ਵਧੀਆ ਕਰਾਂਗੇ ਪੰਜਾਬ ਦੇ ਲਈ। ਹੁਣ ਅਸੀਂ ਬਹੁਤ ਸਾਰੇ ਕੰਮ ਆ ਜਿਹੜੇ ਉਹ ਕਰ ਚੁੱਕੇ ਹਾਂ, ਹੋਰ ਅੱਗੇ ਕਰਾਂਗੇ। ਇਹ ਜਦੋਂ ਵੋਟਾਂ 'ਚ ਸਮਾਂ ਰਹਿ ਜਾਂਦਾ ਥੋੜ੍ਹਾ, ਉਦੋਂ ਫਿਰ ਯਾਦ ਆਉਂਦੀਆਂ ਲੋਕਾਂ ਦੀਆਂ ਸਮੱਸਿਆਵਾਂ। ਉਸ ਤੋਂ ਬਾਅਦ ਫਿਰ 4 ਸਾਲ 'ਤੇ ਮਤਲਬ ਹਲਾਲ ਵਾਲਾ ਕੰਮ, ਵੱਢੀ ਤੁਰੀ ਜਾਣਾ, ਖਾਈ ਪੀ ਜਾਣਾ, ਆਪਦਾ ਨਜ਼ਾਰੇ ਕਰਨੇ, ਲੋਕਾਂ ਦੇ ਝੂਠੇ ਪਰਚੇ ਪਾ ਦੇਣੇ। ਪਿਛਲੇ ਦਿਨੀ ਗਿੱਲ ਕਲਾਂ ਰੋਡ 'ਤੇ ਵੀ ਕਾਂਡ ਹੋਇਆ, ਲੋਕਾਂ ਨੇ ਮਿਹਨਤ ਕੀਤੀ, ਫੜੇ ਵੀ, ਪਰ ਪੁਲਿਸ ਪ੍ਰਸ਼ਾਸਨ ਉਸ ਗੋਦਾਮ ਨੂੰ ਬੰਦ ਨਹੀਂ ਕਰ ਸਕੀ।
ਡਰ ਹੀ ਸੀ ਬਸ ਕਿ ਉਹਨਾਂ ਕੁ ਸਮਾਨ ਹੀ ਅਸੀਂ ਚੱਕ ਕੇ ਲੈ ਜਾਈਏ, ਸਾਰਾ ਗੋਦਾਮ ਕਿਉਂ ਅਸੀਂ ਸੀਲ ਕਰਨਾ। ਲੋਕ ਕਹਿ ਰਹੇ ਨੇ ਕਿ ਤੁਸੀਂ ਗੋਦਾਮ ਨੂੰ ਸੀਲ ਕਰੋ, ਪਰਚਾ ਪਾਓ। ਨਹੀਂ ਨਹੀਂ ਨਹੀਂ, ਉਹਨਾਂ ਕੁ ਸਮਾਨ ਲੈ ਜਾਂਦੇ ਹਾਂ। ਤੇ ਉਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ, ਸਾਰਿਆਂ ਨੂੰ ਪਤਾ ਹੀ ਹੈ, ਪਰ ਹਲਕਾ ਵਿਧਾਇਕ ਨੇ ਕਿੱਥੇ ਪ੍ਰੈਸ਼ਰ ਪਾ ਦਿੱਤਾ। ਅੱਜ ਤੱਕ ਹਲਕਾ ਵਿਧਾਇਕ ਨੇ ਕਦੇ ਪੁਲਿਸ ਪ੍ਰਸ਼ਾਸਨ ਤੇ ਪ੍ਰੈਸ਼ਰ ਪਾਏ ਹੀ ਨਹੀਂ ਕਿ ਤੁਸੀਂ ਨਸ਼ੇ ਵਾਲਿਆਂ ਨੂੰ ਕਿਉਂ ਨਹੀਂ ਫੜਦੇ, ਤੁਸੀਂ ਸੱਟੇਬਾਜ਼ਾਂ ਨੂੰ ਕਿਉਂ ਨਹੀਂ ਫੜਦੇ, ਚੋਰੀ ਵਾਲੇ ਬੰਦਿਆਂ ਨੂੰ ਕਿਉਂ ਨਹੀਂ ਫੜਦੇ। ਪ੍ਰੈਸ਼ਰ ਪੈਂਦਾ ਹੀ ਨਹੀਂ। ਸਾਰੀ ਰਲੀ ਮਿਲੀ ਭੁਗਤ ਹੈ, ਚੱਲ ਰਿਹਾ। 2027 ਦੇ ਵਿੱਚ ਵੋਟਾਂ ਨੇ, ਫੰਡ ਵੀ ਚਾਹੀਦਾ ਹੈ, ਇਕੱਠਾ ਵੀ ਕਰਨਾ।